ਓ ਸੱਚੇ ਪਾਤਸ਼ਾਹ ਹੈ ਤੇਰੇ ਅੱਗੇ ਵਾਸਤਾ, ਤੂੰ ਪਲਾਂ ਵਿੱਚ ਦੁੱਖ ਤੋੜ ਦੇ। ਸੱਚੇ ਪਾਤਸ਼ਾਹ ਹੈ ਤੇਰੇ ਅੱਗੇ ਵਾਸਤਾ, ਤੂੰ ਪਲਾਂ ਵਿੱਚ ਦੁੱਖ ਤੋੜ ਦੇ। ਸਾਡੀ ਇਹੋ ਅਰਦਾਸ ਦਾਤਾ ਕਰੀਂ ਨਾ ਨਿਰਾਸ਼, ਮਾਪਿਆਂ ਦਾ ਫਤਿਹਵੀਰ ਪੁੱਤ ਮੋੜ ਦੇ। ਓ ਮੈਂ ਕਿਹਾ, ਮਾਪਿਆਂ ਦਾ ਇਕਲੌਤਾ ਪੁੱਤ ਮੋੜ ਦੇ। ਮਾਪਿਆਂ ਦਾ ਫਤਿਹਵੀਰ ਪੁੱਤ ਮੋੜ ਦੇ। ਓ ਮੈਂ ਕਿਹਾ, ਮਾਪਿਆਂ ਦਾ ਇਕਲੌਤਾ ਪੁੱਤ ਮੋੜ ਦੇ। ਓ ਦੁਨੀਆ ਦੇ ਕਿੰਨੇ ਲੋਕ ਅਰਦਾਸਾਂ ਕਰਦੇ, ਕਿਸੇ ਨਾ ਕਿਸੇ ਦੀ ਦਾਤਾ ਆਸ ਪੂਰੀ ਕਰਦੇ। ਓ ਕਿੰਨੀ ਮੁਸ਼ਕਲ ਨਾਲ ਚਾਰ ਸਦਰਾਂ ਮੈਂ ਗਾਈਆਂ ਨੇ, ਨਰੰਗਾਬਾਦੀ ਜੱਗੇ ਕੋਲੋਂ ਜਿਹੜੀਆਂ ਲਿਖਾਈਆਂ ਨੇ। ਓ ਸੱਚੀ ਕਿੰਨੀਆਂ ਹੀ ਅੱਖਾਂ ਨੇ ਤਾਂ ਹੰਝੂ ਰੋੜ੍ਹ ਤੇ, ਕਿੰਨੀਆਂ ਹੀ ਅੱਖਾਂ ਨੇ ਤਾਂ ਹੰਝੂ ਰੋੜ੍ਹ ਤੇ। ਸਾਡੀ ਇਹੋ ਅਰਦਾਸ ਦਾਤਾ ਕਰੀਂ ਨਾ ਨਿਰਾਸ਼, ਮਾਪਿਆਂ ਦਾ ਫਤਿਹਵੀਰ ਪੁੱਤ ਮੋੜ ਦੇ। ਓ ਮੈਂ ਕਿਹਾ, ਮਾਪਿਆਂ ਦਾ ਇਕਲੌਤਾ ਪੁੱਤ ਮੋੜ ਦੇ। ਮਾਪਿਆਂ ਦਾ ਫਤਿਹਵੀਰ ਪੁੱਤ ਮੋੜ ਦੇ। ਓ ਮੈਂ ਕਿਹਾ, ਮਾਪਿਆਂ ਦਾ ਇਕਲੌਤਾ ਪੁੱਤ ਮੋੜ ਦੇ। Thank you ਜੀ। ਅਗਰ ਮੇਰਾ ਗਾਣਾ ਚੰਗਾ ਲੱਗਿਆ ਤੇ ਪਲੀਜ਼ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। Thank you ਜੀ।